ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰੂ ਸੱਜਣ ਮਿਲਿਆ। ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ। ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ। ਤਾਂ ਕੀ ਕੀਮਤ ਕਹੀ ਨ ਜਾਈ, ਤਾਂ ਕੀ ਕੀਮਤ ਕਹੀ ਨ ਜਾਈ।
ਕੀਮਤ ਕਹੀ ਨ ਜਾਈ, ਤਾਂ ਕੀ ਕੀਮਤ ਕਹੀ ਨ ਜਾਈ।
ਤਾਂ ਕੀ ਕੀਮਤ ਕਹੀ ਨ ਜਾਈ, ਤਾਂ ਕੀ ਕੀਮਤ ਕਹੀ ਨ ਜਾਈ। ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ
ਸੋਈ, ਜੈ ਜੈਕਾਰ ਕਰੇ ਸਭ ਕੋਈ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ
ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਗੁਰ ਪੂਰੇ ਕੀ ਵਡਿਆਈ, ਤਾਂ ਕੀ ਕੀਮਤ ਕਹੀ ਨ ਜਾਈ। ਗੁਰ ਪੂਰੇ ਕੀ
ਵਡਿਆਈ, ਤਾਂ ਕੀ ਕੀਮਤ ਕਹੀ ਨ ਜਾਈ।
ਗੁਰ ਪੂਰੇ ਕੀ ਵਡਿਆਈ, ਤਾਂ ਕੀ ਕੀਮਤ ਕਹੀ ਨ ਜਾਈ।
ਕੀ ਵਡਿਆਈ, ਤਾਂ ਕੀ ਕੀਮਤ ਕਹੀ ਨ ਜਾਈ।
ਤਾਂ ਕੀ ਕੀਮਤ ਕਹੀ ਨ ਜਾਈ, ਤਾਂ ਕੀ ਕੀਮਤ ਕਹੀ ਨ ਜਾਈ। ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ।
ਗੁਰ ਪੂਰੇ ਕੀ ਵਡਿਆਈ, ਗੁਰ
ਪੂਰੇ ਕੀ ਵਡਿਆਈ।
ਹਉ ਕੁਰਬਾਨ ਜਾਈ ਤੇਰੇ ਨਾਵੇਂ, ਹਉ ਕੁਰਬਾਨ ਜਾਈ ਤੇਰੇ ਨਾਵੇਂ।
ਕੁਰਬਾਨ ਜਾਈ ਤੇਰੇ ਨਾਵੇਂ, ਹਉ ਕੁਰਬਾਨ ਜਾਈ ਤੇਰੇ ਨਾਵੇਂ।
ਜਿਸਨੂੰ ਬਖਸ਼ ਲੈ ਮੇਰੇ ਪਿਆਰੇ, ਜਿਸਨੂੰ ਬਖਸ਼ ਲੈ ਮੇਰੇ ਪਿਆਰੇ।
ਬਖਸ਼ ਲੈ ਮੇਰੇ ਪਿਆਰੇ, ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ।
ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ
ਗਾਵੇ, ਸੋ ਜਸ ਤੇਰਾ ਗਾਵੇ।
ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ
ਗਾਵੇ,
ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ। ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ। ਤਾਂ ਕੀ ਕੀਮਤ ਕਹੀ ਨ ਜਾਈ, ਤਾਂ ਕੀਮਤ ਕਹੀ ਨ ਜਾਈ,
ਤਾਂ ਕੀ ਕੀਮਤ ਕਹੀ ਨ ਜਾਈ, ਤਾਂ ਕੀ ਕੀਮਤ ਕਹੀ ਨ ਜਾਈ।
ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਪਰਵਾਸਾ ਤੇਰਾ। ਤੂੰ ਭਾਰੋ ਸੁਆਮੀ
ਮੇਰਾ, ਸੰਤਾਂ ਪਰਵਾਸਾ ਤੇਰਾ।
ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਪਰਵਾਸਾ ਤੇਰਾ। ਤੂੰ ਭਾਰੋ ਸੁਆਮੀ
ਮੇਰਾ, ਸੰਤਾਂ ਪਰਵਾਸਾ ਤੇਰਾ।
ਨਾਨਕ ਪ੍ਰਭ ਸ਼ਰਨਾਈ, ਮੁਖ ਨਿੰਦਕ ਕੈ ਛਾਈ।
ਨਾਨਕ ਪ੍ਰਭ ਸਰਨਾਈ, ਮੁਖ ਨਿੰਦਕ ਕੈ ਛਾਈ।
ਨਾਨਕ ਪ੍ਰਭ ਸਰਨਾਈ, ਮੁਖ ਨਿੰਦਕ ਕੈ ਛਾਈ। ਨਾਨਕ ਪ੍ਰਭ ਸਰਨਾਈ,
ਮੁਖ ਨਿੰਦਕ ਕੈ ਛਾਈ।
ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ। ਤਾ ਕੀ ਕੀਮਤ ਕਹੀ ਨ ਜਾਈ, ਤਾ ਕੀ ਕੀਮਤ ਕਹੀ ਨ ਜਾਈ। ਗੁਰ ਪੂਰੇ ਕੀ ਵਡਿਆਈ, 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 ਗੁਰ ਪੂਰੇ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਹਰਗੋਬਿੰਦ ਸਾਹਿਬ,
ਧੰਨ ਗੁਰੂ ਨਾਨਕ, ਧੰਨ ਗੁਰੂ ਹਰਗੋਬਿੰਦ ਸਾਹਿਬ,
ਧੰਨ ਗੁਰੂ ਹਰਗੋਬਿੰਦ ਸਾਹਿਬ। ਬੰਦੀ ਛੋੜ, ਬੰਦੀ ਛੋੜ, ਧੰਨ ਗੁਰੂ ਹਰਗੋਬਿੰਦ ਸਾਹਿਬ। ਵੱਡੇ ਭਾਗ ਜਾਗੇ ਗੁਰੂ ਕੀਆਂ ਸੰਗਤਾਂ ਦੇ ਪਿਆਰ ਵਾਲੀਆਂ ਸੰਗਤਾਂ ਅੰਮ੍ਰਿਤ ਵੇਲੇ ਤੋਂ ਪ੍ਰਭਾਤ ਫੇਰੀ ਵਿੱਚ ਸ਼ਾਮਲ ਹੋ ਕੇ ਧੰਨ ਗੁਰੂ ਨਾਨਕ ਦਾ ਜਸ ਕਰ ਰਹੇ ਹੋ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਜ ਦੇ ਇਸ ਪਿਆਰੇ ਦਿਵਸ ਬੰਦੀ ਛੋੜ ਦਿਵਸ ਨੂੰ ਮਨਾ ਰਹੇ ਹੋ। ਇਸ ਬੰਦੀ ਛੋੜ ਦੇ ਦਿਵਸ ਦੀ ਸੰਗਤਾਂ ਨੂੰ ਲੱਖ ਲੱਖ ਵਧਾਈ, ਨਾਲ ਦੀਵਾਲੀ ਦੀ ਲੱਖ ਲੱਖ ਵਧਾਈ। ਸੱਚੇ ਪਾਤਸ਼ਾਹ ਕਿਰਪਾ ਕਰਨ, ਗਰੀਬ ਨਵਾਜ ਸਭਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ, ਸਭਨਾਂ ਨੂੰ ਸੱਚੇ ਪਾਤਸ਼ਾਹ ਚਰਨ ਕਮਲਾਂ ਦਾ ਪਿਆਰ ਬਖਸ਼ਿਸ਼ ਕਰਨ। ਆਪਾਂ ਨੂੰ ਤਕਰੀਬਨ ਸਾਰਿਆਂ ਨੂੰ ਇਤਿਹਾਸ ਸਾਰਾ ਆਪਾਂ ਜਾਣਦੇ ਹਾਂ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਵਿੱਚ ਸਨ। ਸਾਧ ਸੰਗਤ, ਸੱਚੇ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਪਹੁੰਚਾਉਣ ਵਾਸਤੇ ਇਹ ਜਿਹੜੇ ਗੁਰੂ ਘਰ ਦੇ ਵਿਰੋਧੀ ਸਨ, ਇਹਨਾਂ ਨੇ ਪੂਰਾ ਜ਼ੋਰ ਲਾਇਆ। ਚੰਦੂ ਵਰਗਿਆਂ ਨੇ, ਮਿਹਰਬਾਨ ਵਰਗਿਆਂ ਨੇ, ਸਾਧ ਸੰਗਤ ਪ੍ਰਿਥੀ ਚੰਦ ਦਾ ਪੁੱਤਰ ਜਿਹੜਾ ਮਿਹਰਬਾਨ, ਇਹ ਸਾਰੀ ਸਾਧ ਸੰਗਤ ਜੀ ਗੁਰੂ ਘਰ ਦੀ ਜਿਹੜੀ ਸਾਰੀ ਦਿੰਦਾ ਸੀ ਸੂਹ ਵੀ ਇੱਥੇ ਇਦਾਂ ਹੋ ਰਿਹਾ, ਇੱਥੇ ਇਦਾਂ ਹੋ ਰਿਹਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫੌਜਾਂ ਤਿਆਰ ਕਰ ਲਈਆਂ, ਸਿੰਘ ਤਿਆਰ ਕਰ, ਸ਼ਸਤਰਧਾਰੀ ਹੋ ਗਏ। ਤੇਰੇ ਰਾਜ ਨੂੰ ਹੁਣ ਸਾਧ ਸੰਗਤ ਤੇਰਾ ਰਾਜ ਜਾਊਗਾ। ਜਹਾਂਗੀਰ ਨੂੰ ਇੰਨਾ ਕੁ ਡਰਾ ਦਿੱਤਾ ਇਹਨਾਂ ਨੇ। ਸਾਧ ਸੰਗਤ ਤੇ ਜਹਾਂਗੀਰ ਨੇ ਗੁਰੂ ਸਾਹਿਬ ਜੀ ਨੂੰ ਜਦੋਂ ਆਪਦੇ ਕੋਲ ਸੱਦਿਆ ਤੇ ਸੰਗਤਾਂ ਜਾਣ ਨਹੀਂ ਸੀ ਦਿੰਦੀਆਂ। ਫਿਰ ਸਾਧ ਸੰਗਤ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਨੇ ਅਸੀਂ ਜਾਵਾਂਗੇ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਗਏ, ਕਿਉਂਕਿ ਸੰਗਤਾਂ 'ਚ ਡਰ ਬੜਾ ਸੀ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਐਵੇਂ ਹੀ ਸੱਦਿਆ ਸੀ ਤੇ ਇਹਨਾਂ ਨੇ ਸ਼ਹੀਦੀ ਦਾ ਕਾਰਨ ਬਣਾਤਾ, ਕਿਤੇ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਵੀ ਐਵੇਂ ਨਾ ਕਰਨ, ਡਰ ਬਹੁਤ ਸੀ। ਪਰ ਸਤਿਗੁਰੂ ਜੀ ਕਹਿੰਦੇ ਡਰਨ ਦੀ ਲੋੜ ਨਹੀਂ। ਦੋ ਤਲਵਾਰਾਂ ਪਹਿਨ ਲਈਆਂ ਸਾਧ ਸੰਗਤ ਮੀਰੀ ਤੇ ਪੀਰੀ ਦੀਆਂ, 300 ਸਿੰਘ ਘੋੜਸਵਾਰ ਸਤਿਗੁਰਾਂ ਜੀ ਦੇ ਨਾਲ ਗਿਆ। ਜਦੋਂ ਐਡੀ ਉੱਚੀ ਸ਼ਾਨ ਵੇਖੀ ਤਾਂ ਉੱਥੇ ਸੰਗਤਾਂ ਬੇਅੰਤ ਇਕੱਠੀਆਂ ਹੋ ਗਈਆਂ ਤੇ ਜਿਹੜੇ ਸਾਧ ਸੰਗਤ ਜਹਾਂਗੀਰ ਦੇ ਵਜ਼ੀਰ ਸਨ ਨਾ, ਉਹ ਡਰ ਗਏ ਵੇਖ ਕੇ ਇੱਕ ਸਤਿਗੁਰਾਂ ਜੀ ਦਾ ਸੋਹਣਾ ਜਰਵਾਣਾ ਸਰੀਰ, 7 ਫੁੱਟ ਕੱਦ। ਸਾਧ ਸੰਗਤ, ਸਤਿਗੁਰੂ ਜੀ ਬੜੇ ਸਰੀਰ ਦੇ ਬੜੇ ਤਕੜੇ ਸਨ, ਸੂਰਮੇ ਸਨ। ਸਾਧ ਸੰਗਤ, ਜਦੋਂ ਸਤਿਗੁਰਾਂ ਜੀ ਦਾ ਇਹ ਪ੍ਰਭਾਵ ਵੇਖਿਆ, ਨਾਲ 300 ਸਿੰਘ, ਸਾਧ ਸੰਗਤ ਗੁਰੂ ਦੇ ਸਿੱਖ ਤਿਆਰ ਬਰ ਤਿਆਰ। ਇਹ ਵੇਖ ਕੇ ਸਾਧ ਸੰਗਤ ਜਿਹੜੇ ਵਜ਼ੀਰ ਅਹਿਲਕਾਰ ਉਹ ਡਰ ਗਏ, ਕਹਿਣ ਲੱਗੇ, ਰਾਜਾ, ਇਹ ਤਾਂ ਮਰ ਮਿਟਣ ਵਾਸਤੇ ਆਏ, ਇਹ ਹੁਣ ਉਹ ਗੱਲ ਕੋਈ ਨਹੀਂ ਓ, ਇਹ ਤਾਂ ਗੁਰੂ ਦੇ ਸਿੰਘ ਨਾਲ ਤਿਆਰ ਤੇ ਗੁਰੂ ਸਾਹਿਬ ਇੰਨੇ ਤਕੜੇ ਨੇ ਕਿ ਆਪਣੀ ਫੌਜ ਵਿੱਚ ਐਡਾ ਯੋਧਾ ਨਹੀਂ ਕੋਈ ਹੋਣਾ। ਸਾਧ ਸੰਗਤ, ਉਹ ਅਹਿਲਕਾਰਾਂ ਨੇ, ਉਹ ਵਜ਼ੀਰਾਂ ਨੇ ਡਰਾਇਆ, ਕਹਿੰਦੇ ਵੇਖੀਂ ਕਿਤੇ ਪੰਗਾ ਨਾ ਲੈ ਲਈਂ, ਇੱਥੇ ਮਲੀਆ ਮੇਟ ਹੋ ਜਾਣੇ ਤੇ ਮਰ ਮਿਟਣ ਵਾਸਤੇ ਤਿਆਰ ਨੇ, ਤੇ ਤੂੰ ਸੰਧੀ ਕਰ ਇਹਨਾਂ ਨਾਲ, ਹਮਦਰਦੀ ਜਤਾ ਤੇ ਆਪਾਂ ਅੰਦਰੋਂ ਅੰਦਰੀ ਸਾਰਾ ਕੁਝ ਕਰਾਂਗੇ ਤੇ ਗੁਰੂ ਸਾਹਿਬ ਨੂੰ ਇੱਥੇ ਖਤਮ ਕਰਾਂਗੇ। ਉਹਨਾਂ ਸਾਰਿਆਂ ਨੇ ਸਾਧ ਸੰਗਤ ਇਹ ਵਿਉਂਤਾਂ ਬਣਾਈਆਂ। ਫਿਰ ਉਹ ਜਹਾਂਗੀਰ ਨੇ ਹਮਦਰਦੀ ਜਤਾਈ ਤੇ ਸਾਧ ਸੰਗਤ ਸਤਿਗੁਰੂ ਜੀ ਜਹਾਂਗੀਰ ਕੋਲੇ ਗਏ ਤੇ ਸਾਧ ਸੰਗਤ ਜਿਸ ਟਾਈਮ ਤੇ ਫਿਰ ਵਿਚਾਰਾਂ ਹੋਈਆਂ, ਸਾਧ ਸੰਗਤ ਕਿੰਨਾ ਸਮਾਂ ਗੁਰੂ ਸਾਹਿਬ ਜਹਾਂਗੀਰ ਦੇ ਨਾਲ ਰਹੇ ਤੇ ਉਹ ਫਿਰ ਸਾਰੀਆਂ ਵਿਉਂਤਾਂ ਬਣਾਉਂਦੇ ਰਹੇ, ਬਣਾਉਂਦੇ ਰਹੇ, ਬਣਾਉਂਦੇ ਰਹੇ, ਪਰ ਪੇਸ਼ ਕੋਈ ਨਾ ਜਾਵੇ, ਨਾ ਚੰਦੂ ਦੀ ਜਾਵੇ, ਨਾ ਹੋਰਨਾਂ ਦੀ ਮਿਹਰਬਾਨੀ ਦੀ। ਸਾਧ ਸੰਗਤ ਆਖਰ ਫਿਰ ਸਾਧ ਸੰਗਤ ਕੀ ਹੋਇਆ, ਉਹਨਾਂ ਆਖਿਆ ਤੁਸੀਂ ਗੁਰੂ ਸਾਹਿਬ ਜੀ ਨੂੰ ਇਸ ਤਰ੍ਹਾਂ ਰੱਖੋ ਵੀ ਪਤਾ ਵੀ ਨਾ ਲੱਗੇ। ਕੀ ਪਤਾ ਨਾ ਲੱਗੇ? ਕਿਉਂ ਜਹਾਂਗੀਰ ਬਿਮਾਰ ਹੋ ਗਿਆ। ਕਹਿੰਦੇ ਇੱਕ ਸਾਧ ਸੰਗਤ ਉਹਨਾਂ ਆਖਿਆ ਵੀ ਸਾੜ ਸਤੀ ਲੱਗੀ ਆ, ਇਹਦਾ ਉਪਾਅ ਕਰਨ ਵਾਸਤੇ ਕੋਈ ਮਹਾਂਪੁਰਖ ਹੋਵੇ, ਤਕੜਾ ਮਹਾਂਪੁਰਖ ਹੋਵੇ ਤੇ ਉਹ ਤੇਰੇ ਗਵਾਲੀਅਰ ਦੇ ਕਿਲੇ 'ਚ ਨਾਮ ਜਪੇ ਤੇ ਤਾਂ ਤੇਰੀ ਸਾੜ ਸਤੀ ਉਤਰ ਸਕਦੀ। ਤੇ ਜਹਾਂਗੀਰ ਨੇ ਕਹਿੰਦੇ ਬੜੇ ਪਿਆਰ ਨਾਲ ਆਖਿਆ ਕਿ ਸਤਿਗੁਰੂ ਜੀ, ਮੇਰੇ ਵਾਸਤੇ ਤੁਸੀਂ ਤਪ ਕਰੋ, ਭਗਤੀ ਕਰੋ, ਮੇਰੀ ਸਾੜ ਸਤੀ ਦੂਰ ਹੋ ਜੇ। ਮੈਨੂੰ ਪੰਡਤ ਨੇ, ਚੰਦੂ ਨੇ ਪੈਸੇ ਪੂਸੇ ਦੇ ਕੇ ਉਸ ਪੰਡਤ ਨੂੰ ਸਾਰਾ ਸਿਖਾ ਦਿੱਤਾ ਤੇ ਉਹਨੇ ਆ ਕੇ ਕਹਿ ਦਿੱਤਾ। ਸਾਧ ਸੰਗਤ, ਤੇ ਜਹਾਂਗੀਰ ਕਹਿੰਦਾ ਮੇਰੇ ਵਾਸਤੇ ਤੁਸੀਂ ਤਪ ਕਰੋ ਤੇ ਗਵਾਲੀਅਰ ਦੇ ਕਿਲੇ ਵਿੱਚ ਕਰੋ। ਸਤਿਗੁਰ ਕਹਿੰਦੇ ਕੋਈ ਗੱਲ ਨਹੀਂ ਜਹਾਂਗੀਰ, ਸਾੜ ਸਤੀ ਤੈਨੂੰ ਤਾਂ ਹੈ ਨਹੀਂ, ਪਰ ਜਿਹਨੇ ਕਹੀ ਉਹਨੂੰ ਜ਼ਰੂਰ ਪਏਗੀ। ਸਾਧ ਸੰਗਤ ਸੱਚੇ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲੇ 'ਚ ਭੇਜ ਦਿੱਤਾ ਗਿਆ। ਉੱਥੇ ਪਤਾ ਹੀ ਸੀ ਸਾਧ ਸੰਗਤ ਕੀ ਕੁਛ ਕਰਦੇ ਸੀ। ਜਿਹੜੇ ਰਾਜੇ ਸੀਗੇ ਉਹ ਕੈਦ ਕੀਤੇ ਸੀ, ਵੱਡੇ ਵੱਡੇ ਰਾਜੇ ਜਿਨ੍ਹਾਂ ਤੋਂ ਜਹਾਂਗੀਰ ਨੂੰ ਡਰ ਸੀ ਤੇ ਉਹ ਪਕੜ ਕੇ ਕੈਦ ਕੀਤੇ ਹੋਏ ਸੀ। ਤੇ ਸਾਧ ਸੰਗਤ ਉੱਥੇ ਪ੍ਰਸ਼ਾਦੇ ਵਿੱਚ ਵੀ ਜ਼ਹਿਰ ਪਾ ਕੇ ਖਵਾਈ ਜਾਂਦੀ ਸੀ। ਉੱਥੇ ਜਿਹੜਾ ਖੂਹ ਸੀ ਪਾਣੀ 'ਚ, ਉਹਦੇ 'ਚ ਵੀ ਜ਼ਹਿਰ ਸੁੱਟੀ ਹੋਈ ਸੀ। ਜਿਹੜੀਆਂ ਪੁਸ਼ਾਕਾਂ ਦਿੰਦੇ ਸੀ ਉਹਨਾਂ ਨੂੰ ਵੀ ਜ਼ਹਿਰ ਲਾ ਕੇ ਸਾਧ ਸੰਗਤ ਉਹ ਪਵਾ ਦਿੰਦੇ ਸੀ। ਕਹਿੰਦੇ ਥੋੜੀ ਥੋੜੀ ਜ਼ਹਿਰ ਹੌਲੀ ਹੌਲੀ ਅਸਰ ਕਰਦੀ ਸੀ ਤੇ ਸਾਧ ਸੰਗਤ ਬੰਦੇ ਦੀ ਮੌਤ ਹੋ ਜਾਂਦੀ ਸੀ। ਐਵੇਂ ਬੜੇ ਰਾਜੇ ਵੀ ਉੱਥੇ ਪਹਿਲਾਂ ਮਰੇ ਸੀ ਕੈਦ ਦੇ ਵਿੱਚ, ਤੇ ਜਿਹੜਾ ਗਵਾਲੀਅਰ ਦੇ ਕਿਲੇ 'ਚ ਜਾਂਦਾ ਸੀ ਵਾਪਸ ਨਹੀਂ ਸੀ ਆਉਂਦਾ। 40 ਦਿਨਾਂ ਦਾ ਸਮਾਂ ਰੱਖਿਆ ਗਿਆ। ਸਾਧ ਸੰਗਤ 40 ਦਿਨਾਂ ਦੇ ਸਮੇਂ ਵਿੱਚ ਉਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਸਾਧ ਸੰਗਤ ਗੁਰੂ ਸਾਹਿਬ ਨੂੰ ਅੰਦਰੇ ਅੰਦਰ ਹੀ ਖਤਮ ਕਰ ਦਿਆਂਗੇ ਆਪਾਂ। ਬਸ ਸਾਧ ਸੰਗਤ ਇਉਂ ਜਦੋਂ ਸਾਧ ਸੰਗਤ ਉਹਨਾਂ ਨੇ ਪ੍ਰਸ਼ਾਦਾ ਭੇਜਿਆ, ਸਤਿਗੁਰ ਕਹਿੰਦੇ ਅਸੀਂ ਪ੍ਰਸ਼ਾਦਾ ਨਹੀਂ ਛਕਣਾ, ਸਾਡੇ ਸਿੰਘ ਹੀ ਤਿਆਰ। ਪੰਜ ਸਿੰਘ ਨਾਲ ਗਏ ਸੀਗੇ, ਬਾਕੀ ਸਾਰੀਆਂ ਸੰਗਤਾਂ ਨੂੰ ਗੁਰੂ ਸਾਹਿਬ ਜੀ ਨੇ ਵਾਪਸ ਭੇਜਤਾ ਸੀ। ਪਰ ਸਾਧ ਸੰਗਤ ਉੱਥੇ ਜਿਹੜਾ ਦਰੋਗਾ ਸੀ ਨਾ ਗਵਾਲੀਅਰ ਦਾ, ਜੇ ਗਵਾਲੀਅਰ ਕਿਲੇ ਦੇ ਜਿਹਦੀ ਡਿਊਟੀ ਲਾਈ ਸੀ ਹਰਦਾਸ, ਉਹ ਸਤਿਗੁਰਾਂ ਜੀ ਦੇ ਦਰਸ਼ਨ ਕਰਕੇ ਤੇ ਥੋੜੇ ਦਿਨਾਂ 'ਚ ਹੀ ਗੁਰੂ ਸਾਹਿਬ ਜੀ ਦਾ ਉਹ ਸੇਵਕ ਬਣ ਗਿਆ। ਸਾਧ ਸੰਗਤ ਸਤਿਗੁਰਾਂ ਦਾ ਤੇਜ ਪ੍ਰਤਾਪ, ਸਤਿਗੁਰਾਂ ਦੀ ਅੰਮ੍ਰਿਤ ਭਰੀ ਦ੍ਰਿਸ਼ਟੀ, ਉਸ ਗਵਾਲੀਅਰ ਦੇ ਕਿਲੇ ਵਿੱਚ ਤਾਂ ਆਨੰਦ ਮੰਗਲ ਹੋ ਗਿਆ। ਸਾਧ ਸੰਗਤ ਉੱਥੇ ਗੁਰਬਾਣੀ ਦੇ ਫਰਮਾਨ ਹੁੰਦੇ ਨੇ, ਉੱਥੇ ਕੀਰਤਨ ਹੁੰਦਾ ਹੈ, ਸਤਿਗੁਰੂ ਜੀ ਆਪ ਜਸ ਕਰਦੇ ਨੇ, ਪਰਮੇਸ਼ਰ ਦਾ ਵਡਿਆਈਆਂ ਕਰਦੇ ਨੇ। ਉਹ ਸਾਰੇ ਰਾਜਿਆਂ ਨੂੰ ਵੀ ਸਾਧ ਸੰਗਤ ਉਹਨਾਂ ਅੰਦਰ ਵੀ ਜਾਨ ਆ ਗਈ। ਸਤਿਗੁਰੂ ਕਹਿੰਦੇ ਡਰੋ ਨਾ, ਡਰਨ ਦੀ ਲੋੜ ਨਹੀਂ। ਸਤਿਗੁਰਾਂ ਨੇ ਐਸੇ ਬਚਨਾਂ ਦੇ ਬਾਣ ਮਾਰੇ, ਉਹ ਰਾਜੇ ਵੀ ਤਕੜੇ ਹੋ ਗਏ। ਤੇ ਇਹ ਸਾਰਾ ਕੌਤਕ ਦੇਖ ਕੇ ਹਰਦਾਸ ਵੀ ਗੁਰੂ ਦਾ ਸਿੱਖ ਬਣ ਗਿਆ, ਸੇਵਕ ਬਣ ਗਿਆ। ਤੇ ਜਦੋਂ ਸਾਧ ਸੰਗਤ ਜਦੋਂ ਸਮਾਂ ਕਾਫੀ ਹੁੰਦਾ ਗਿਆ ਤੇ ਚੰਦੂ ਦੇ ਭਾ ਦੀ ਬਣੀ ਹੋਈ ਸੀ, ਉਹਨਾਂ ਨੇ ਸਾਧ ਸੰਗਤ ਚਿੱਠੀ ਦੇ ਵਿੱਚ ਲਿਖ ਕੇ ਭੇਜਿਆ ਵੀ ਤੂੰ ਗੁਰੂ ਸਾਹਿਬ ਜੀ ਨੂੰ ਆ ਰੇਸ਼ਮੀ ਜਿਹੜਾ ਚੋਲਾ ਅਸੀਂ ਭੇਜ ਰਹੇ, ਇਹਦੇ ਵਿੱਚ ਜ਼ਹਿਰ ਲਾਈ ਤੇ ਤੂੰ ਪਹਿਨਾ ਦੇ, ਤੈਨੂੰ ਬਹੁਤ ਸਾਰਾ ਇਨਾਮ ਦਿਆਂਗੇ, ਤੈਨੂੰ ਬਹੁਤ ਸਾਰੀ ਮਾਇਆ ਦਿਆਂਗੇ। ਤੇ ਚੰਦੂ ਗੁਰੂ ਜਿਹੜਾ ਹਰਦਾਸ ਸੀ ਉੱਥੋਂ ਦਾ ਦਰੋਗਾ, ਗਵਾਲੀਅਰ ਦੇ ਕਿਲੇ ਦਾ ਜਿਹੜਾ ਠੇਕੇਦਾਰ ਸੀ, ਉਹ ਗੁਰੂ ਦਾ ਸਿੱਖ ਬਣ ਗਿਆ ਸੀ। ਉਹਨੇ ਉਹ ਜਾ ਕੇ ਜਿਹੜੀ ਚਿੱਠੀ ਸੀ ਨਾ ਗੁਰੂ ਸਾਹਿਬ ਦੇ ਅੱਗੇ ਰੱਖਤੀ, ਆ ਦੇਖੋ ਕੀ ਕਰ ਰਹੇ। ਸਾਧ ਸੰਗਤ ਸਤਿਗੁਰੂ ਜੀ ਨੂੰ ਤਾਂ ਪਤਾ ਹੀ ਸੀ, ਅੰਤਰਯਾਮੀ ਸਨ ਸਤਿਗੁਰੂ। ਪਰ ਸਾਧ ਸੰਗਤ ਉਹ ਜਿਹੜਾ ਹਰਦਾਸ ਸੀ ਨਾ ਉੱਥੋਂ ਦਾ ਠਾਕਰ, ਉਹਨੂੰ ਫਿਰ ਗੁਰੂ ਸਾਹਿਬ ਜੀ ਨੇ ਸ਼ਾਬਾਸ਼ ਦਿੱਤੀ, ਉਹ ਸਿੱਖ ਬਣ ਗਿਆ ਗੁਰੂ ਜੀ ਦਾ। ਤੇ ਸਾਧ ਸੰਗਤ ਜਦੋਂ 40 ਦਿਨਾਂ ਤੋਂ ਉੱਪਰ ਹੋ ਗਏ, ਕੋਈ ਇਤਿਹਾਸਕਾਰ ਕੋਈ ਕਹਿੰਦਾ, ਕੋਈ ਕਹਿੰਦਾ ਸ਼ਾਹ ਜਹਾਂਗੀਰ ਨੇ ਸਜ਼ਾ ਸੁਣਾਤੀ, 12 ਸਾਲ ਰੱਖਿਆ, ਇੱਕ ਕਹਿੰਦਾ ਮੈਂ ਅੱਖੀਂ ਵੇਖਿਆ ਸਭ ਕੁਝ। ਸਾਧ ਸੰਗਤ ਹੋਰ ਜਿਹੜੇ ਇਤਿਹਾਸਕਾਰ ਉਹਨਾਂ ਨੇ ਕਿਹਾ 2 ਸਾਲ ਰੱਖਿਆ। ਸਾਧ ਸੰਗਤ 2 ਸਾਲ ਗੁਰੂ ਸਾਹਿਬ ਜੀ ਨੂੰ ਕਿਲੇ ਅੰਦਰ ਰੱਖਿਆ। ਸਾਧ ਸੰਗਤ ਜਦੋਂ ਸਾਧ ਸੰਗਤ ਉਹਨਾਂ ਨੂੰ ਜਹਾਂਗੀਰ ਨੂੰ ਚੇਤਾ ਹੀ ਭੁਲਾ ਦਿੱਤਾ ਵੀ ਗੁਰੂ ਸਾਹਿਬ ਗਵਾਲੀਅਰ ਦੇ ਕਿਲੇ 'ਚ, ਪਰ ਸਾਰੀ ਸਾਧ ਸੰਗਤ ਜਿਹੜਾ ਜਹਾਂਗੀਰ ਉਹ ਵੀ ਤਾਂ ਲੱਗਦਾ ਹੀ ਸੀ ਅੰਦਰੋਂ, ਉੱਤੋਂ ਉੱਤੋਂ ਸਾਧ ਸੰਗਤ ਪ੍ਰਸ਼ੰਸਾ ਕਰਦਾ ਸੀ, ਪਰ ਅੰਦਰੋਂ ਉਹ ਦੁਖੀ ਸੀ। ਤੇ ਸਾਧ ਸੰਗਤ ਕੀ ਹੋਇਆ, ਜਦੋਂ ਸਤਿਗੁਰਾਂ ਜੀ ਨੂੰ 40 ਦਿਨਾਂ ਤੋਂ ਉੱਪਰ ਹੋ ਗਏ, ਨਾ ਛੱਡਿਆ ਗਿਆ, ਤੇ ਸਿੰਘ ਜੱਥੇ ਲੈ ਕੇ ਆਉਣ ਲੱਗ ਗਏ ਗਵਾਲੀਅਰ ਦੇ ਕਿਲੇ ਦੇ, ਤੇ ਸਾ ਪਰਕਰਮਾ ਕਰਕੇ ਮੁੜ ਜਾਣ ਕਰਨ। ਪਰ ਸਿੰਘਾਂ ਦੇ ਜੱਥੇ ਆਉਂਦੇ ਵੇਖ ਕੇ ਸਾਧ ਸੰਗਤ ਜਹਾਂਗੀਰ ਨੂੰ ਫਿਰ ਫਿਕਰ ਪੈ ਗਿਆ। ਜਹਾਂਗੀਰ ਨੂੰ ਇੰਨੀ ਕੁ ਚਿੰਤਾ ਹੋਈ, ਕਹਿੰਦੇ ਬਿਮਾਰ ਹੋ ਗਿਆ। ਜਦੋਂ ਬਿਮਾਰ ਹੋ ਗਿਆ ਤੇ ਸੁਪਨੇ 'ਚ ਡਰਨ ਲੱਗ ਗਿਆ। ਸਾਧ ਸੰਗਤ ਮਹਾਂਪੁਰਖ ਇੱਥੇ ਇੱਕ ਬਚਨ ਕਰਦੇ ਕਿ ਗੁਰੂ ਦੇ ਦੋ ਸਿੱਖ ਬੜੇ ਪਿਆਰੇ ਸੀ ਜਿਹੜੇ ਭਗਤੀ ਵਿੱਚ ਪੂਰੇ ਸੀ, ਭਾਈ ਪੁਰਾਣਾ ਤੇ ਭਾਈ ਜੇਠਾ, ਉਹ ਨਾਲ ਹੀ ਸੀ ਗੁਰੂ ਸਾਹਿਬ ਜੀ ਦੇ। ਤੇ ਉਹ ਕੀ ਕਰਦੇ ਸੀਗੇ, ਉਹ ਆਪਣੀ ਕਾਇਆ ਪਲਟ ਜਾਂਦੇ ਸੀ। ਕਾਇਆ ਪਲਟ ਕੇ ਸ਼ੇਰ ਦਾ ਰੂਪ ਧਾਰਨ ਕਰਕੇ ਜਹਾਂਗੀਰ ਦੇ ਹਿੱਕ ਤੇ ਜਾ ਚੜ੍ਹਦੇ ਸੀ। ਕਹਿੰਦੇ ਜਹਾਂਗੀਰ, ਜਦੋਂ ਇਹ ਸ਼ੇਰ ਦੇ ਰੂਪ ਜਾ ਚੜ੍ਹਦੇ ਸੀ ਤੇ ਜਹਾਂਗੀਰ ਡਰ ਜਾਂਦਾ ਸੀ, ਕਹਿੰਦਾ ਉਹ ਖਾ ਲਿਆ ਮੈਨੂੰ, ਖਾ ਲਿਆ ਮੈਨੂੰ, ਬਚਾਓ ਸਤਿਗੁਰੂ। ਤੇ ਸਤਿਗੁਰੂ ਜੀ ਕੰਨ ਤੋਂ ਫੜ ਕੇ ਨਾ ਤੇ ਸ਼ੇਰ ਨੂੰ ਪਾਸੇ ਕਰ ਦਿੰਦੇ ਸਨ। ਤੇ ਸਾਧ ਸੰਗਤ, ਜਹਾਂਗੀਰ ਦੇ ਥੋੜੀ ਜੀ ਸ਼ਰਧਾ ਵੀ ਬਣੀ ਸੀ ਕਿ ਸਤਿਗੁਰੂ ਬਹੁਤ ਤੇਜ਼ ਪ੍ਰਤਾਪ ਵਾਲੇ ਨੇ, ਇਹ ਵਾਕਈ ਰੱਬ ਦੇ ਫਕੀਰ ਨੇ। ਪਰ ਸਾਧ ਸੰਗਤ ਅੰਦਰੋਂ ਫਿਰ ਉਹੀ ਸੀ, ਕਿਤੇ ਮੇਰਾ ਤਖਤਾ ਨਾ ਪਲਟਿਆ ਜਾਵੇ, ਕਿਤੇ ਮੇਰੇ ਨਾਲ ਇਉਂ ਨਾ ਹੋ ਜਾਵੇ। ਇਹਦੇ ਵਿੱਚੋਂ ਇੰਨਾ ਕੁ ਬਿਮਾਰ ਹੋ ਗਿਆ। ਸਾਧ ਸੰਗਤ, ਜਹਾਂਗੀਰ ਦੀ ਜਿਹੜੀ ਘਰਵਾਲੀ ਸੀ ਉਹ ਸਾਈਂ ਮੀਆਂ ਮੀਰ ਕੋਲੇ ਗਈ, ਉਹਨਾਂ ਨੂੰ ਲੈ ਕੇ ਆਏ। ਸਾਈਂ ਮੀਆਂ ਮੀਰ ਜੀ ਨੇ ਆਖਿਆ, ਜਹਾਂਗੀਰ ਤੂੰ ਉਸ ਫਕੀਰ ਨੂੰ ਅੰਦਰ ਕੈਦ ਕੀਤਾ ਜਿਹੜਾ ਅੱਲਾ ਦਾ ਰੂਪ ਹੈ, ਉਹਨੂੰ ਬਾਹਰ ਕੱਢ ਤਾਂ ਤੂੰ ਬਚੇਗਾ, ਨਹੀਂ ਤੂੰ ਬਚ ਨਹੀਂ ਸਕਦਾ। ਇੰਨੀ ਕੁ ਸਾਸਾ ਇੰਨਾ ਕੁ ਚਿੰਤਤ ਹੋ ਗਿਆ ਸੀ, ਉਹਨੂੰ ਹਰ ਵੇਲੇ ਮੌਤ ਦਿਸਦੀ ਸੀ। ਕਹਿੰਦੇ ਨਹੀਂ ਤੂੰ ਮਰ ਜਾਵੇਂਗਾ। ਉਸ ਅੱਲਾ ਦੇ ਫਕੀਰ ਨੇ ਆਖਿਆ ਸੀਗਾ ਸਾਈਂ ਮੀਆਂ ਮੀਰ ਨੇ ਕਿ ਜਹਾਂਗੀਰ, ਜੇ ਤੂੰ ਉਹ ਗੁਰੂ ਸਾਹਿਬ ਜੀ ਨੂੰ ਨਾ ਛੱਡਿਆ ਤੇ ਤੂੰ ਮਲੀਆ ਮੇਟ ਹੋ ਜਾਵੇਂਗਾ, ਹੋਰ ਤੈਨੂੰ ਰੋਗ ਕੋਈ ਨਹੀਂ, ਉਹਨਾਂ ਨੂੰ ਬਾਹਰ ਕੱਢ। ਤੇ ਜਹਾਂਗੀਰ ਨੂੰ ਡਰਦੇ ਹੋਏ ਨੂੰ ਕੱਢਣਾ ਪਿਆ। ਸਾਸ ਜਹਾਂਗੀਰ ਕਹਿੰਦਾ ਜਾਓ ਗੁਰੂ ਸਾਹਿਬ ਜੀ ਨੂੰ ਲੈ ਕੇ ਆਓ। ਤੇ ਜਦੋਂ ਤਿਆਰੀ ਹੋਈ ਤੇ ਰਾਜੇ ਸਾਰੇ ਰੋਣ ਲੱਗੇ, ਸੱਚੇ ਪਾਤਸ਼ਾਹ ਸਾਨੂੰ ਵੀ ਜਾਂ ਜਾਓ ਨਾ ਤੇ ਜਾਂ ਸਾਨੂੰ ਵੀ ਲੈ ਕੇ ਜਾਓ। ਫਿਰ ਸਤਿਗੁਰੂ ਜੀ ਕਹਿੰਦੇ ਅਸੀਂ ਨਹੀਂ ਆਉਣਾ। ਜਹਾਂਗੀਰ ਨੂੰ ਕਹਿ ਦਿਓ ਅਸੀਂ ਨਹੀਂ ਆਉਣਾ, ਜੇ ਅਸੀਂ ਆਏ ਤੇ ਸਾਰੇ ਰਾਜੇ ਵੀ ਨਾਲ ਆਉਣਗੇ। ਫਿਰ ਸਾਧ ਜਹਾਂਗੀਰ ਨੂੰ ਮੌਤ ਦਿਸਦੀ ਸੀ, ਕਹਿਣ ਲੱਗਾ ਗੁਰੂ ਜੀ ਦੇ ਚੋਲੇ ਦੀਆਂ ਕਲੀਆਂ ਫੜ ਕੇ ਜਿੰਨੇ ਰਾਜੇ ਆ ਸਕਦੇ ਬਾਹਰ ਆ ਜਾਓ। ਤੇ ਸਾਧ ਸੰਗਤ ਫਿਰ ਰਾਤੋਂ ਰਾਤ 52 ਕਲੀਆਂ ਦਾ ਚੋਲਾ ਸਵਾਇਆ, ਸਤਿਗੁਰਾਂ ਨੇ ਪਹਿਨਿਆ ਤੇ ਰਾਜਿਆਂ ਨੂੰ ਇੱਕ ਇੱਕ ਕਲੀ ਜਦੋਂ ਫੜਾਈ ਤੇ ਸਾਰੇ ਰਾਜੇ ਹੀ ਬਾਹਰ ਆ ਗਏ ਨਾਲ। ਸਾਧ ਸੰਗਤ ਜਦੋਂ ਉਹ ਰਾਜੇ ਬਾਹਰ ਆਏ 52 ਦੇ 52 ਗਵਾਲੀਅਰ ਦੇ ਕਿਲੇ ਚੋਂ, ਉਹ ਜਿਨ੍ਹਾਂ ਨੇ ਸਾਧ ਸੰਗਤ ਉਸ ਟਾਈਮ ਤੇ ਦੇਖਿਆ ਨਿਹਾਲ ਹੋ ਗਏ। ਸਤਿਗੁਰਾਂ ਜੀ ਦਾ ਇਹ ਕੌਤਕ ਦੇਖ ਕੇ ਸਾਧ ਸੰਗਤ ਜਹਾਂਗੀਰ ਨੇ ਮਾਫੀ ਮੰਗੀ, ਕਹਿਣ ਲੱਗਾ ਜੀ ਮੇਰੇ ਤੋਂ ਭੁੱਲ ਹੋ ਗਈ, ਮੈਨੂੰ ਚੇਤਾ ਹੀ ਭੁੱਲ ਗਿਆ ਤੁਹਾਨੂੰ ਗਵਾਲੀਅਰ ਦੇ ਕਿਲੇ ਚੋਂ ਬਾਹਰ ਕੱਢਣਾ ਸੀ। ਸਾਧ ਸੰਗਤ ਉੱਥੇ ਫਿਰ ਸਾਈਂ ਮੀਆਂ ਮੀਰ ਨੇ ਆਖਿਆ ਇਹ ਦਰਗਾਹੀ ਸਤਿਗੁਰ ਨੇ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਿਆਰੇ ਲਾਲ ਫਰਜ਼ੰਦ ਨੇ, ਇਹ ਨਿਰੰਕਾਰ ਦਾ ਸਰੂਪ ਨੇ, ਅੱਲਾ ਦਾ ਰੂਪ ਨੇ। ਸਾਧ ਸੰਗਤ ਜਹਾਂਗੀਰ ਬੜਾ ਖੁਸ਼ ਹੋਇਆ ਜਦੋਂ ਐਸਾ ਕੌਤਕ ਦੇਖਿਆ। ਜਦੋਂ ਸਤਿਗੁਰੂ ਜੀ ਬਾਹਰ ਆਏ ਤੇ ਜਹਾਂਗੀਰ ਨੂੰ ਅੰਦਰੋਂ ਸ਼ਾਂਤੀ ਜੀ ਆਈ, ਸਾਧ ਸੰਗਤ ਠੀਕ ਹੋ ਗਿਆ। ਤੇ ਜਹਾਂਗੀਰ ਕਹਿੰਦਾ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਨੂੰ ਕੋਈ ਸੇਵਾ ਬਖਸ਼ੋ, ਉਸ ਟਾਈਮ ਤੇ ਫਿਰ ਸਤਿਗੁਰਾਂ ਜੀ ਨੇ ਆਖਿਆ, ਸਾਡਾ ਚੰਦੂ ਸਾਨੂੰ ਦੇ ਦੇ, ਸਾਡੇ ਚੰਦੂ ਨੂੰ ਦੇ ਦੇ ਸਾਨੂੰ, ਇਹਨੇ ਸਾਡੇ ਪਿਤਾ ਨੂੰ ਜਬਰਨ ਇਹ ਸ਼ਹੀਦ ਕੀਤਾ। ਇਹੋ ਜਿਹੀਆਂ ਮੰਗਾਂ ਰੱਖ ਕੇ ਸਾਧ ਸੰਗਤ, ਤੇ ਜਹਾਂਗੀਰ ਨੂੰ ਕੁਝ ਪਤਾ ਸੀ, ਕੁਝ ਗੱਲਾਂ ਦਾ ਨਹੀਂ ਸੀ ਪਤਾ। ਸਾਧ ਸੰਗਤ, ਉਸ ਟਾਈਮ ਤੇ ਫਿਰ ਸਾਧ ਸੰਗਤ ਚੰਦੂ ਨੂੰ ਗੁਰੂ ਸਾਹਿਬ ਜੀ ਨੇ ਸਾਧ ਸੰਗਤ ਲਿਆ। ਉਹ ਮਾਲਾ ਦੀ ਮਣਕਾ ਮਾਲਾ ਦੇਖ ਕੇ, ਜਿਹੜੀ ਹੀਰਿਆਂ ਦੀ ਮਾਲਾ ਸੀ ਨਾ ਪਾਈ ਸਤਿਗੁਰ ਦੇ ਗਲ ਵਿੱਚ, ਤੇ ਜਹਾਂਗੀਰ ਨੂੰ ਪਸੰਦ ਬੜੀ ਆਈ। ਕਹਿਣ ਲੱਗਾ, ਇਹ ਮਣਕਾ ਇੱਕ ਮਾਲਾ ਦਾ ਮੈਨੂੰ ਦੇ ਦਿਓ। ਸਤਿਗੁਰ ਕਹਿੰਦੇ, ਸਾਡੇ ਪਿਤਾ ਦੀ ਇਹ ਮਾਲਾ ਤੇਰੇ ਚੰਦੂ ਦੇ ਕੋਲ ਹੈ ਤੇ ਤੂੰ ਸਾਰੀ ਮਾਲਾ ਹੀ ਲੈ ਲੈ। ਤੇ ਚੰਦੂ ਉੱਥੇ ਜਦੋਂ ਮੁੱਕਰਿਆ, ਸਾਸਨ ਜਹਾਂਗੀਰ ਕੋਲੇ ਚੰਦੂ ਮੁੱਕਰਿਆ, ਕਹਿਣ ਲੱਗਾ, ਨਹੀਂ ਨਹੀਂ, ਮੇਰੇ ਕੋਲੇ ਕੋਈ ਮਾਲਾ ਨਹੀਂ। ਸਤਿਗੁਰ ਕਹਿੰਦੇ, ਇਹਦੇ ਐਸ ਚਬਾਰੇ ਵਿੱਚ, ਐਸ ਰੰਗ ਦੇ ਕਮੀਜ਼ ਵਿੱਚ ਉਹ ਮਾਲਾ ਪਾਈ, ਕੱਢ ਕੇ ਲਿਆਓ। ਜਦੋਂ ਕੱਢ ਕੇ ਲਿਆਂਦੀ, ਚੰਦੂ ਸ਼ਰਮਸਾਰ ਹੋਇਆ ਤੇ ਜਹਾਂਗੀਰ ਕਹਿੰਦਾ, ਤੂੰ ਮੇਰਾ ਵਜ਼ੀਰ ਹੋ ਕੇ ਤੇ ਮੈਨੂੰ ਹੀ ਤੂੰ ਝੂਠ ਬੋਲਿਆ। ਸਤਿਗੁਰ ਜੀ ਜਹਾਂਗੀਰ ਸਤਿਗੁਰ ਜੀ ਨੂੰ ਕਹਿਣ ਲੱਗਾ, ਪਾਤਸ਼ਾਹ, ਇਹ ਮੇਰਾ ਹੀ ਨਹੀਂ ਬਣਿਆ ਤੇ ਕਿਹਦਾ ਬਣੂਗਾ? ਤੁਸੀਂ ਜਿਵੇਂ ਕਹੋਗੇ ਉਵੇਂ ਹੋ। ਕਹਿੰਦੇ, ਚੰਦੂ ਹੀ ਸਾਨੂੰ ਦੇ ਦੇ। ਚੰਦੂ ਨੂੰ ਫਿਰ ਉਸ ਟਾਈਮ ਤੇ ਸਾਧ ਸੰਗਤ ਘਸੀਟ ਕੇ ਲਿਆਂਦਾ ਗਿਆ, ਨੱਕ ਵਿੱਚ ਨੱਥ ਪਾ ਕੇ। ਭਾਵ ਸਾਧ ਸੰਗਤ, ਜਿਵੇਂ ਚੰਦੂ ਨੇ ਜ਼ੁਲਮ ਕੀਤਾ ਨਾ, ਫਿਰ ਜ਼ੁਲਮ ਦੀ ਸਜ਼ਾ ਤਾਂ ਉਹਨੂੰ ਮਿਲਣੀ ਮਿਲਣੀ ਸੀ। ਸਾਧ ਸੰਗਤ, ਆਓ, ਉਹ ਸਤਿਗੁਰੂ ਜੀ ਸੱਚੇ ਪਾਤਸ਼ਾਹ ਜਦੋਂ ਗਵਾਲੀਅਰ ਦੇ ਕਿਲੇ ਚੋਂ ਆਏ ਤੇ ਕਹਿੰਦੇ ਉਸ ਦਰੋਗੇ ਦੇ ਘਰ ਗਏ। ਠਾਕਰ ਹਰਦਾਸ ਸੀ ਜਿਹੜਾ ਦਰੋਗਾ ਉਸ ਟਾਈਮ ਤੇ, ਉਹਦੇ ਘਰ ਗਏ, ਕਿਉਂਕਿ ਬਹੁਤ ਸਾਧ ਸੰਗਤ ਸ਼ਰਧਾ ਵਾਲਾ ਸਿੱਖ ਬਣ ਗਿਆ ਸੀ। ਤੇ ਸਾਧ ਸੰਗਤ ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਦੀਪਮਾਲਾ ਹੋਈ। ਫਿਰ ਅੰਮ੍ਰਿਤਸਰ ਸਾਹਿਬ ਸਾਧ ਸੰਗਤ ਦੀਵਾਲੀ ਤੇ ਸੰਗਤਾਂ ਇਕੱਠੀਆਂ ਹੁੰਦੀਆਂ ਸਨ ਤੇ ਸਾਧ ਸੰਗਤ ਇਹ ਦਿਨ ਮਿੱਥਿਆ ਗਿਆ ਦੀਵਾਲੀ ਵਾਲੇ ਦਿਨ। ਸਾਧ ਸੰਗਤ ਨਾਲੇ ਤਾਂ ਸਤਿਗੁਰਾਂ ਜੀ ਦੇ ਆਉਣ ਦੀ ਖੁਸ਼ੀ ਵਿੱਚ ਘਿਓ ਦੇ ਦੀਵੇ ਜਗਾਏ ਧੰਨ ਪਿਆਰੇ ਬਾਬਾ ਬੁੱਢਾ ਜੀ ਨੇ। ਧੰਨ ਪਿਆਰੇ ਬਾਬਾ ਬੁੱਢਾ ਜੀ ਨੇ ਸਾਰੀਆਂ ਸੰਗਤਾਂ ਤੋਂ। ਸਾਧ ਸੰਗਤ ਉਹ ਦਿਨ ਅੱਜ ਬੰਦੀ ਛੋੜ ਤੁਸੀਂ ਸਾਰਿਆਂ ਨੇ ਮਨਾਇਆ ਹੈ। ਸਤਿਗੁਰ ਕਿਰਪਾ ਕਰਨ, ਸਮਾਂ ਓਨਾ ਕੁ ਹੁੰਦਾ ਹੈ। ਸਾਧ ਸੰਗਤ ਕੀ ਬੰਦਾ ਇਤਿਹਾਸ ਸੁਣਾਵੇ, ਨਾ ਸੁਣਾਉਣ ਲੱਗਿਆ ਆਨੰਦ ਆਉਂਦਾ ਤੇ ਨਾ ਸੁਣਨ ਵਾਲਿਆਂ ਨੂੰ ਆਨੰਦ ਆਉਣਾ। ਕਾਹਲੀ ਕਾਹਲੀ ਚ ਕਈ ਉਹ ਵਚਨ ਰਹਿ ਜਾਂਦੇ। ਸਾਧ ਸੰਗਤ, ਆਓ, ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਪਾਂ ਦੇਣਾ ਨਹੀਂ ਦੇ ਸਕਦੇ, ਜਿਨ੍ਹਾਂ ਨੇ ਗਵਾਲੀਅਰ ਦੇ ਕਿਲੇ ਵਿੱਚ ਆਨੰਦ ਮੰਗਲ ਕਰ ਦਿੱਤੇ, ਸੱਚਖੰਡ ਬਣਾ ਦਿੱਤਾ। ਸਾਧ ਸੰਗਤ ਉਹ 52 ਰਾਜਿਆਂ ਨੂੰ ਜੀਵਨ ਦਾਨ ਦਿੱਤਾ, ਉਹਨਾਂ ਨੂੰ ਜਿਉਣ ਦਾ ਢੰਗ ਸਿਖਾਇਆ। ਸਾਧ ਸੰਗਤ ਉਹ ਅੱਜ ਸਤਿਗੁਰੂ ਅੱਜ ਵੀ ਸਾਧ ਸੰਗਤ ਕਿਰਪਾ ਕਰਦੇ ਨੇ। ਸੱਚੇ ਪਾਤਸ਼ਾਹ ਆਪਣੇ ਪਿਆਰਿਆਂ ਤੇ ਆਪਣੀਆਂ ਸੰਗਤਾਂ ਤੇ ਅੱਜ ਵੀ ਝੋਲੀਆਂ ਭਰ ਰਹੇ ਨੇ।
ਤੇ ਰਹਿੰਦੀ ਦੁਨੀਆ ਤੱਕ ਮੇਰੇ ਪਿਆਰੇ ਸਤਿਗੁਰੂ ਇਉਂ ਹੀ ਝੋਲੀਆਂ ਭਰਦੇ ਰਹਿਣਗੇ। ਆਓ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਾਧ ਸੰਗਤ ਜੈ ਜੈਕਾਰ ਕਰੀਏ। ਉਹ ਪਿਆਰੇ ਸਤਿਗੁਰੂ, ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਭਰਵਾਸਾ ਤੇਰਾ, ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਛਾਈ। ਵੱਡੇ ਭਾਗ ਗੁਰੂ ਕੀਆਂ ਸੰਗਤਾਂ ਦੇ। ਜੀ ਆਇਆਂ। ਬੰਦੀ ਛੋੜ ਤੇਰਾ ਨਾਮ ਹੈ, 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 ਤੈਨੂੰ ਬਖਸ਼ਣ ਹਾਰਾ ਆਖਦੇ, ਬੰਦੀ ਛੋੜ ਤੇਰਾ ਨਾਮ ਹੈ, ਤੈਨੂੰ
ਬਖਸ਼ਣ ਹਾਰਾ ਆਖਦੇ, ਬੰਦੀ ਛੋੜ ਤੇਰਾ ਨਾਮ ਹੈ, ਤੈਨੂੰ ਬਖਸ਼ਣ ਹਾਰਾ ਆਖਦੇ, ਬੰਦੀ ਛੋੜ ਤੇਰਾ ਨਾਮ ਹੈ।
ਤੈਨੂੰ ਬਖਸ਼ਣ ਹਾਰਾ ਆਖਦੇ, ਬੰਦੀ ਛੋੜ ਤੇਰਾ ਨਾਮ ਹੈ।
ਬਖਸ਼ਣ ਹਾਰਾ ਆਖਦੇ, ਬੰਦੀ ਛੋੜ ਤੇਰਾ ਨਾਮ ਹੈ।
ਬੰਦੀ ਛੋੜ ਤੇਰਾ ਨਾਮ ਹੈ, ਬੰਦੀ ਛੋੜ ਤੇਰਾ ਨਾਮ ਹੈ, ਬੰਦੀ ਛੋੜ
ਨਾਮ ਹੈ,
ਬੰਦੀ ਛੋੜ ਤੇਰਾ ਨਾਮ ਹੈ, ਤੈਨੂੰ ਬਖਸ਼ਣ ਹਾਰਾ ਆਖਦੇ, ਸਤਿਗੁਰੂ ਬਖਸ਼ ਲੈ, ਤੈਨੂੰ ਬਖਸ਼ਣ ਹਾਰਾ ਆਖਦੇ, ਸਤਿਗੁਰੂ ਬਖਸ਼ ਲੈ। ਤੈਨੂੰ ਬਖਸ਼ਣ ਹਾਰਾ ਆਖਦੇ, ਸਤਿਗੁਰੂ ਬਖਸ਼ ਲੈ। ਆਓ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕਰੀਏ, ਸਤਿਗੁਰੂ ਅਸੀਂ ਵੀ ਬੰਧਨਾਂ ਵਿੱਚ ਬੰਨੇ ਹੋਏ ਆ, ਕਿਤੇ ਪਰਿਵਾਰ ਦੀ ਚਿੰਤਾ, ਕਿਤੇ ਕਾਰੋਬਾਰ ਦੀ ਚਿੰਤਾ, ਕਿਤੇ ਸਾਧ ਸੰਗਤ ਚੌਧਰ ਦੀ ਚਿੰਤਾ, ਕਿਤੇ ਕੋਈ ਚਿੰਤਾ, ਕੋਈ ਚਿੰਤਾ। ਅਸੀਂ ਵੀ ਸੱਚੇ ਪਾਤਸ਼ਾਹ ਇਹਨਾਂ ਬੰਧਨਾਂ ਵਿੱਚ ਬੰਨੇ ਆ। ਜਿਵੇਂ ਉਹਨਾਂ ਰਾਜਿਆਂ ਨੂੰ ਸੱਚੇ ਪਾਤਸ਼ਾਹ ਛਡਾਇਆ, ਸਾਡੇ ਵੀ ਮਨ ਨੂੰ ਇਸ ਕਿਲੇ ਵਿੱਚੋਂ, ਸਰੀਰ ਦੇ ਕਿਲੇ ਵਿੱਚੋਂ, ਵਿਚਾਰਾਂ ਦੇ ਕਿਲੇ ਵਿੱਚੋਂ ਸਾਨੂੰ ਵੀ ਛਡਾਓ, ਆਪਦੇ ਬਣਾਓ। ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰਿਓ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਆਸੀਸ ਬਖਸ਼ਿਓ। ਸਾਰੇ ਫਤਿਹ ਬੁਲਾਓ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਨਾਲ ਆਖੋ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ।
ਧੰਨ ਗੁਰੂ ਹਰਗੋਬਿੰਦ ਸਾਹਿਬ।
ਧੰਨ ਗੁਰੂ ਹਰਗੋਬਿੰਦ।